ਸ਼ਰਨ ਦਇਆ। ਉਹਨਾਂ ਨੇ ਇੱਕ ਤੋਤਾ ਦਿੱਤਾ ਜੋ ਹਰ ਰੋਜ਼ ਰਾਮ ਰਾਮ ਦਾ ਸਿਮਰਨ ਕਰਦਾ ਹੈ। ਸਾਧ ਸੰਗ ਇਸ ਬੰਦੇ ਨੂੰ ਤਾਂ ਮਹਾਰਾਜ ਕਹਿੰਦੇ ਪਸ਼ੂ ਮਿਲੇ ਚੰਗਿਆਈਆਂ ਖਲ ਖਾਏ ਅੰਮ੍ਰਿਤ ਦੇ, ਨਾਮ ਵਿਹੂਣੇ ਆਦਮੀ ਤ੍ਰਿਗ ਜੀਵਨ ਕਰਮ ਕਰੇ। ਮਹਾਰਾਜ ਕਹਿੰਦੇ ਇਸ ਮਨੁੱਖ ਨੂੰ ਜੇ ਨਾਮ ਨਹੀਂ ਜਪਦਾ, ਦਿਨ ਰਾਤ ਹੀ ਆਪਾਂ ਸੰਸਾਰ ਦੇ ਪਦਾਰਥਾਂ ਵਿੱਚ ਖਾ ਪੀ ਕੇ ਹੰਢਾ ਦਿੰਦੇ ਹਾਂ, ਇੱਧਰ ਉੱਧਰ ਦੀਆਂ ਗੱਲਾਂ ਮਾਰ ਕੇ। ਹਰ ਸਮਾਂ ਜਿਹੜਾ ਬੀਤਦਾ ਜਾਂਦਾ, ਵੇਲਾ ਮੁੜ ਕੇ ਫਿਰ ਹੱਥ ਨਹੀਂ ਆਉਂਦਾ। ਜੇ ਆਪਾਂ ਸੁੱਖ ਨੂੰ ਚਾਹੁੰਦੇ ਹਾਂ ਨਾ, ਸੁੱਖ ਗੁਰੂ ਦੀ ਸ਼ਰਨ ਵਿੱਚ ਹੈ, ਹੋਰ ਸੰਸਾਰ ਦੇ ਪਦਾਰਥਾਂ ਵਿੱਚ, ਸੰਸਾਰ ਤੇ ਕਿਤੇ ਸੁੱਖ ਨਹੀਂ। ਮਹਾਰਾਜ ਕਹਿੰਦੇ ਜੋ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ, ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ।
ਲੇਹੁ ਦੇਹ।
ਬਹੁਤੀ ਮਹਿੰਗੀ ਦੇਹੀ ਹੈ ਸਾਧ ਸੰਗਤ, ਕਰਮਾਂ ਨਾਲ ਮਿਲਦੀ ਹੈ, ਚੁਰਾਸੀ ਲੱਖ ਚੱਕਰ ਭੋਗਦੇ ਭੋਗਦੇ। ਸੋ ਮਹਾਂਪੁਰਸ਼ਾਂ ਦੀ ਸੰਗਤ ਹੋਈ, ਉਹਦਾ ਜੀਵਨ ਹੀ ਬਦਲ ਗਿਆ। ਰਾਮ ਰਾਮ ਕਰਦੀ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ, ਤੋਤਾ ਵੀ ਰਾਮ ਰਾਮ ਬੋਲਦਾ ਹੈ। ਅੱਜ ਇਹੋ ਜਿਹਾ ਸਮਾਂ ਬਣਿਆ ਸਾਧ ਸੰਗਤ, ਚਾਣਚੱਕ ਕਾਰਨ ਬਣਿਆ, ਕਿਉਂਕਿ ਕਾਰਨ ਬਣਦਾ ਹੈ। ਅੰਮ੍ਰਿਤ ਵੇਲਾ ਹੈ, ਜੋ ਪਿੰਜਰੇ ਵਿੱਚ ਤੋਤਾ ਹੈ ਉਸ ਨੂੰ ਇੱਕ ਸੱਪ ਆ ਕੇ ਡੱਸ ਲੈਂਦਾ, ਉਹਦੀ ਮੌਤ ਹੋ ਜਾਂਦੀ ਹੈ। ਉਸੇ ਤਰ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਬੀਬੀ ਰਾਮ ਰਾਮ ਸਿਮਰਨ ਕਰਦੀ, ਤੋਤੇ ਤੋਂ ਵੀ ਕਹਾਉਂਦੀ, ਅੱਜ ਪਿੰਜਰਾ ਹਿਲਾਇਆ, ਹਨੇਰੇ ਦਾ ਸਮਾਂ ਹੈ। ਸਾਧ ਸੰਗਤ ਅੱਗੇ ਆਪ ਜੀ ਨੂੰ ਪਤਾ ਪਹਿਲੇ ਸਮੇਂ ਵਿੱਚ ਕੋਈ ਲਾਈਟਾਂ ਵਗੈਰਾ ਦਾ ਪ੍ਰਬੰਧ ਨਹੀਂ ਸੀ ਹੁੰਦਾ। ਆਪਾਂ ਆਮ ਹੀ ਆਪਣੇ ਬਜ਼ੁਰਗਾਂ ਦਾ ਹੀ ਦੇਖਿਆ ਆਪਣੇ ਘਰਾਂ ਵਿੱਚ ਆਪਾਂ, ਹੁਣ ਤਾਂ ਬਹੁਤ ਸਾਧਨ ਨੇ, ਇੰਨੇ ਸਾਧਨ ਹੁੰਦੇ ਹੋਏ ਵੀ ਇਹ ਜੀਵ ਹੈ ਜਿਹੜਾ ਫਿਰ ਵੀ ਰੱਬ ਦਾ ਨਾਮ ਲੈਣ ਨੂੰ ਤਿਆਰ ਨਹੀਂ। ਹਰ ਇੱਕ ਸਮੇਂ ਸੁੱਖ ਹੈ, ਸਰੀਰ ਦੇ ਬਹੁਤ ਸੁੱਖ ਸਾਧਨ ਨੇ। ਸੋ ਉਸਨੇ ਪਿੰਜਰਾ ਹਿਲਾਉਣਾ ਕੀਤਾ ਸਾਧ ਸੰਗਤ, ਉਹ ਨਾਗ ਸੀ ਜਿਹੜਾ ਉਹ ਹੱਥ ਉੱਤੇ ਡੰਗ ਡੰਗ ਮਾਰਦਾ ਹੈ ਤੇ ਉਸ ਬੀਬੀ ਦੀ ਰਾਮ ਰਾਮ ਕਰਦੇ ਉਹਦੀ ਮ੍ਰਿਤੂ ਹੋ ਜਾਂਦੀ ਹੈ। ਬੇਸ਼ੱਕ ਆਮ ਲੋਕਾਂ ਦੀ ਵਿਚਾਰ ਹੈ ਵੀ ਸੱਪ ਦੇ ਡੰਗੇ ਦੀ ਮ੍ਰਿਤੂ ਹੋ ਜੇ ਉਹਦੀ ਮੁਕਤੀ ਨਹੀਂ, ਪਰ ਮਹਾਰਾਜ ਨੇ ਅਜੀਬ ਖੇਡ ਕੀਤੀ, ਉਹ ਰਾਮ ਰਾਮ ਕਰਦੀ ਸਵਰਗ ਨੂੰ ਚਲੇਗੀ। ਸਾਰੀ ਜ਼ਿੰਦਗੀ ਜਿਹਨੇ ਪਾਪ ਹੀ ਕੀਤੇ ਦੇਵ ਨੇਤ ਨਾਲ। ਜੈ ਸਿਮਰਤ ਗਨ ਕਾ ਸੀ ਉਧਰੀ, ਮਹਾਰਾਜ ਕਹਿੰਦੇ ਤਾਂ ਕੋ ਜਾਸੁਰ ਧਾਰੋ। ਅੱਗੇ ਮਹਾਰਾਜ ਕਹਿੰਦੇ ਅਟਲ ਭਿਓ ਧਰੂ ਜਾ ਕੇ ਸਿਮਰਨ। ਧਰੂ ਭਗਤ ਜਿਨ੍ਹਾਂ ਨੇ ਬੰਦਗੀ ਕਰਕੇ ਪੰਜ ਸਾਲ ਦੀ ਉਮਰ ਵਿੱਚ ਹੀ ਪਰਮਾਤਮਾ ਨੂੰ ਪ੍ਰਾਪਤ ਕੀਤਾ। ਅਟਲ ਭਿਓ ਧਰੂ ਜਾ ਕੇ ਸਿਮਰਨ ਔਰ ਨਿਰਭੈ ਪਦ ਪਾਇਆ, ਦੁੱਖ ਹਰਤਾ ਇਹ ਬਿੱਦ ਕੋ ਸੁਆਮੀ ਤੈਂ ਕਾਹੇ ਬਿਸਰਾਇਆ। ਮਹਾਰਾਜ ਕਹਿੰਦੇ ਹੋਰ ਕਿਤੇ ਸੁੱਖ ਨਹੀਂ ਹੈ, ਵਾਹਿਗੁਰੂ ਪਰਮਾਤਮਾ ਦੇ ਚਰਨਾਂ ਵਿੱਚ ਹੀ ਸੁੱਖ ਹੈ। ਪੜ੍ਹੀਏ ਆਪਾਂ।
ਸੁੱਖ ਕਿਤੇ ਨਾ ਮਿਲਦਾ ਨੀ ਜਿੰਦੜੀਏ, ਸੁੱਖ ਸਤਿਗੁਰ ਦੇ ਚਰਨੀ। ਕਿਤੇ ਨਾ ਮਿਲਦਾ ਨੀ ਜਿੰਦੜੀਏ, ਸੁੱਖ ਸਤਿਗੁਰ ਦੇ ਚਰਨੀ।
ਸੁਖ ਕਿਤੇ ਨਾ ਮਿਲਦਾ ਨੀ ਜਿੰਦੜੀਏ ਪੈ ਸਤਿਗੁਰ ਚਰਨੀ। ਸੁਖ ਕਿਤੇ ਨਾ ਮਿਲਦਾ ਨੀ ਜਿੰਦੜੀਏ ਪੈ ਸਤਿਗੁਰ ਦੇ ਚਰਨੀ।
ਸੁੱਖ ਕਿਤੇ ਨਾ ਮਿਲਦਾ ਜੀ ਪਿਆਰਿਓ, ਸੁੱਖ ਸਤਿਗੁਰ ਦੇ ਚਰਨੀ। ਕਿਤੇ ਨਾ ਮਿਲਦਾ ਜੀ ਪਿਆਰਿਓ, ਸੁੱਖ ਸਤਿਗੁਰ ਦੇ ਚਰਨੀ।
ਸੁਖ ਕਿਤੇ ਨਾ ਮਿਲਦਾ ਨੀ ਪਿਆਰਿਓ ਸਤਿਗੁਰ ਦੇ ਚਰਨੀ। ਸੁਖ ਕਿਤੇ ਨਾ ਮਿਲਦਾ ਜੀ ਪਿਆਰਿਓ, ਸੁਖ ਸਤਿਗੁਰ ਦੇ ਚਰਨੀ।
ਅਟਲ ਪਿਓ ਤਰੂ ਜਾ ਕੈ ਸਿਮਰਨ ਔਰ ਨਿਰਭੈ ਪਦ ਪਾਇਆ, ਦੁਖ ਹਰਤਾ ਬਿਦ ਕੋ ਸੁਆਮੀ ਤੈ ਕਾਹੇ ਵਿਸਰਾਇਆ। ਜਬ ਹੀ ਸ਼ਰਨ ਗਹੀ ਕਿਰਪਾ ਨਿਧ ਗੱਜ ਗਰਾ ਤੇ ਛੂਟਾ। ਇਹ ਬਾਣੀ ਦੇ ਸ਼ਲੋਕ ਨੇ, ਸਾਧ ਸੰਗਤ ਇਹ ਕੋਲੋਂ ਗੱਲਾਂ ਨਹੀਂ ਬਣਾਈਆਂ ਹੋਈਆਂ। ਗੱਜ ਕਹਿੰਦੇ ਨੇ ਹਾਥੀ ਨੂੰ। ਇੱਕ ਇਹੋ ਜਿਹਾ ਸਮਾਂ ਬਣਿਆ, ਕਹਿੰਦੇ ਇੱਕ ਤੰਦੂਆ ਕਰਕੇ ਜਾਨਵਰ ਪਾਣੀ ਵਿੱਚ ਰਹਿੰਦਾ, ਉਹਨੇ ਹਾਥੀ ਨੂੰ ਪਕੜਨਾ ਕੀਤਾ। ਉਸ ਹਾਥੀ ਨੇ ਵੀ ਗੱਜ ਗਰਾਹ ਤੇ ਛੂਟਾ ਮਾਰਿਆ। ਕਹਿੰਦੇ ਪ੍ਰਮਾਤਮਾ ਦੀ ਸ਼ਰਨ ਲਈ ਪ੍ਰਮਾਤਮਾ ਨੇ ਉਹਦੇ ਬੰਧਨ ਕੱਟੇ, ਤੰਦੂਏ ਨੂੰ ਸਾਧ ਸੰਗ ਸੁਦਰਸ਼ਨ ਚੱਕਰ ਨਾਲ ਹਾਥੀ ਦੀ ਸਹਾਇਤਾ ਕੀਤੀ ਪਰਮਾਤਮਾ ਨੇ। ਕਿਉਂਕਿ ਚਿੱਟੀ ਤੇ ਕੁੰਚਰ ਸਥੂਲਾ, ਕੀੜੀ ਤੋਂ ਲੈ ਕੇ ਹਾਥੀ ਤੱਕ ਉਸ ਪਰਮਾਤਮਾ ਦਾ ਜੋ ਹੈ ਸਭ ਤੇ ਵਾਹਿਗੁਰੂ ਦਾ ਹੱਥ ਹੈ, ਸਾਰਿਆਂ ਦਾ ਰਾਖਾ ਵਾਹਿਗੁਰੂ ਹੈ, ਸਾਰਿਆਂ ਨੂੰ ਪੈਦਾ ਕਰਨ ਵਾਲਾ ਵਾਹਿਗੁਰੂ ਹੈ, ਸਭ ਦਾ ਸੰਘਾਰ ਕਰਨ ਵਾਲਾ ਵਾਹਿਗੁਰੂ ਹੈ। ਮਹਿਮਾ ਨਾਮ ਕਹਾਂ ਲੋ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਅੱਗੇ ਜਾ ਕੇ ਮਹਾਰਾਜ ਕਹਿੰਦੇ ਅਜਾਮਲ ਪਾਪੀ ਜਗ ਜਾਣੈ। ਇੱਕ ਨੂੰ ਦੋ ਨੂੰ ਆਪਾਂ ਕਹਿ ਦਾਂਗੇ ਦੋ ਜਾਣੇ, ਚਲੋ ਨਗਰ ਲਾ ਲਓ ਮਾੜਾ। ਮਹਾਰਾਜ ਕਹਿੰਦੇ ਅਜਾਮਲ ਪਾਪੀ ਜਗ ਜਾਣੈ, ਜਿਹਨੂੰ ਸਾਰਾ ਸੰਸਾਰ ਹੀ ਕਹਿੰਦਾ ਸੀ ਪਾਪੀ ਹੈ। ਮਹਾਰਾਜ ਕਹਿੰਦਾ ਅਜਾਮਲ ਪਾਪੀ ਜਗ ਜਾਣੈ, ਨਿਮਖ ਮੈਂ ਨਿਸਤਾਰਾ। ਅੱਖ ਦੇ ਝਮੱਕੇ ਨਾਲ ਮੁਕਤੀ ਹੋਈ। ਕਿਵੇਂ ਹੋਈ? ਸੋ ਅਜਾਮਲ ਹੈ ਜਿਹੜਾ ਸਾਧ ਸੰਗਤ, ਉਹ ਜੰਗਲ ਵਿੱਚ ਰਹਿੰਦਾ ਹੈ। ਜੰਗਲ ਦੇ ਜੀਵ ਜੰਤੂ ਉਹਨਾਂ ਦਾ ਖਾਣਾ ਮਾਰ ਕੇ ਖਾਣਾ। ਗ੍ਰਸਤ ਜੀਵਨ ਵਿੱਚ ਰਹਿੰਦਾ, ਛੱਪਰੀ ਪਾਈ ਹੋਈ ਹੈ। ਸਮਾਂ ਦੇਵ ਨੇਤ ਨਾਲ ਬੀਤਦਾ ਗਿਆ, ਇਤਿਹਾਸ ਵਿੱਚ ਲਿਖਿਆ ਹੈ।
ਹੁਣ ਸਤਸੰਗ ਮਹਾਂਪੁਰਸ਼ਾਂ ਦਾ ਉਹਨੂੰ ਵੀ ਸੰਗ ਹੋਇਆ। ਬਹੁਤੀਆਂ ਧਾਰਨਾ ਜਦੋਂ ਜੀਵ ਨੇ ਪੂਰਵ ਕਰਮ ਹੁੰਦੇ ਨੇ, ਫਿਰ ਮਹਾਂਪੁਰਸ਼ਾਂ ਦੀ ਸੰਗਤ ਹੁੰਦੀ ਹੈ। ਬਹੁਤ ਉਦਾਹਰਨਾਂ ਨੇ ਜਿਨ੍ਹਾਂ ਦੇ ਜੀਵਨ ਨੂੰ ਤਰਨ ਵਾਸਤੇ ਮਹਾਂਪੁਰਸ਼ਾਂ ਦਾ ਸੰਗ ਹੋਇਆ। ਸੋ ਅਜਾਮਲ ਨੂੰ ਵੀ ਚਾਣਚੱਕ ਮਹਾਂਪੁਰਸ਼ਾਂ ਦੀ ਸੰਗਤ ਹੋ ਗਈ। ਅੱਜ ਫਿਰਦੇ ਤੁਰਦੇ ਮਹਾਂਪੁਰਸ਼ ਉਹਦੀ ਵੀ ਕੁਟੀਆ ਵਿੱਚ ਆ ਗਏ। ਕਹਿਣ ਲੱਗੇ ਬਈ ਜੀਵ ਜੰਤੂਆਂ ਨੂੰ ਦਿਨ ਰਾਤ ਮਾਰ ਕੇ ਖਾਨਾ, ਹਿਸਾਬ ਕਿਤਾਬ ਦੇਣਾ ਪੈਣਾ। ਲੇਖਾ ਰੱਬ ਮੰਗੇਸੀ ਆ, ਬੈਠਾ ਕੱਢ ਬਹੀ।
ਵਹੀ।
ਆਓ ਸਰਾ ਨੂੰ ਲੇਖਾ ਦੇਣਾ, ਆਏ ਕਠਨ ਦੂਤ ਜਮ ਦੇਣਾ। ਕਿਆ ਤੈਂ ਖੱਟਿਆ ਕਹਾਂ ਗਵਾਇਆ, ਚਲੋ ਸਤਾਬ ਦੀਵਾਨ ਬਣਾਇਆ, ਹਰ ਫਰਮਾਨ ਦਰਗਹਿ ਕਾਇਆ। ਮਹਾਰਾਜ ਕਹਿੰਦੇ ਅੱਗੇ ਜਾ ਕੇ ਫਿਰ ਹਿਸਾਬ ਕਿਤਾਬ ਦੇਣਾ ਪੈਣਾ ਹੈ। ਸੋ ਪੂਰਬਲਾ ਜਨਮ ਜਾਗਿਆ, ਮਹਾਂਪੁਰਸ਼ਾਂ ਦਾ ਬਚਨ ਮੰਨਿਆ ਤੇ ਮਹਾਂਪੁਰਸ਼ਾਂ ਨੇ ਇਹ ਵੀ ਬਚਨ ਕੀਤਾ, ਭਾਈ ਤੇਰਾ ਜੀਵਨ ਦਾ ਜਿਹੜਾ ਸਮਾਂ ਉਹ ਵੀ ਨੇੜੇ ਲੱਗ ਚੁੱਕਿਆ ਹੈ। ਫਿਰ ਮਹਾਂਪੁਰਸ਼ਾਂ ਨੇ ਜੁਗਤੀ ਦੱਸੀ। ਸਾਧ ਸੰਗਤ ਉਸ ਦੇ ਗ੍ਰਹਿ ਵਿਖੇ ਅਜਾਮਲ ਦੇ ਬੱਚੇ ਨੇ ਜਨਮ ਲੈਣਾ ਸੀ। ਕਾਫੀ ਬੱਚੇ ਉਹਨਾਂ ਦੇ ਪਹਿਲਾਂ ਵੀ ਸਨ। ਤਾਂ ਮਹਾਂਪੁਰਸ਼ ਕਹਿਣ ਲੱਗੇ ਜੇ ਉਹ ਬੱਚਾ ਹੁਣ ਜਨਮ ਲਊਗਾ ਭਾਈ ਉਹਦਾ ਨਾਂ ਨਰੈਣ ਰੱਖ ਲਈ। ਸੰਤਾਂ ਦਾ ਬਚਨ ਮੰਨਿਆ, ਸਮਾਂ ਬਤੀਤ ਹੋਇਆ, ਉਸਨੇ ਆਪਣੇ ਪੁੱਤਰ ਦਾ ਨਾਮ ਨਰੈਣ ਰੱਖ ਲਿਆ। ਜਿਹਨੇ ਸਾਰੀ ਜ਼ਿੰਦਗੀ ਮਹਾਰਾਜ ਕਹਿੰਦੇ ਕੋਈ ਕੰਮੇ ਨਹੀਂ ਕੀਤਾ, ਅਜਾਮਲ ਪਾਪੀ ਜੱਗ ਜਾਣੈ ਨਿਮਖ ਮੈਂ ਨਿਸਤਾਰਾ। ਹੁਣ ਸਮਾਂ ਆ ਗਿਆ ਅੰਤ ਦਾ। ਸਾਧ ਸੰਗਤ ਉਹਦੇ ਪੁੱਤਰ ਨੂੰ ਬਾਜ ਮਾਰਦਾ ਹੈ, ਪੁੱਤਰ ਪੁੱਤਰ ਕਹਿੰਦਾ, ਫਿਰ ਪੁੱਤਰ ਨਰੈਣ ਕਹਿੰਦਾ ਹੈ, ਫਿਰ ਕੱਲਾ ਨਰੈਣ ਨਰੈਣ ਕਰਦਾ ਹੈ। ਨਰੈਣ ਪਰਮਾਤਮਾ ਦਾ ਨਾਮ ਹੈ। ਪਤਾ ਨਹੀਂ ਕਿੰਨੇ ਕੁ ਪ੍ਰਕਾਰ ਦੇ ਵਾਹਿਗੁਰੂ ਦੇ ਬਾਣੀ ਵਿੱਚ ਨਾਮ ਨੇ। ਸੋ ਉਸ ਸਮੇਂ ਉਹਨੇ ਵਾਹਿਗੁਰੂ ਪਰਮਾਤਮਾ ਨੂੰ ਯਾਦ ਕੀਤਾ, ਨਰੈਣ ਨਰੈਣ ਕਰਦੇ ਸਾਧ ਸੰਗਤ ਉਹਦੇ ਪ੍ਰਾਣ ਨਿਕਲ ਜਾਂਦੇ ਨੇ। ਬਾਣੀ ਵਿੱਚ ਫਰਮਾਨ ਹੈ, ਅੰਤ ਕਾਲ ਕੋ ਅਜਾਮਲ ਕੋ ਅੰਤ ਕਾਲ ਮੇ ਨਾਰਾਇਣ ਸ਼ੁੱਧ ਆਈ, ਜਾਂ ਗਤ ਕੋ ਜੋਗੀਸਰ ਵਾਸੈ ਸੋ ਗਤ ਛਿਨ ਮੇ ਪਾਈ। ਮਹਾਰਾਜ ਕਹਿੰਦੇ ਜਿਸ ਗਤੀ ਨੂੰ, ਜਿਸ ਥਾਂ ਨੂੰ, ਟਿਕਾਣੇ ਨੂੰ ਵੱਡੇ ਵੱਡੇ ਭਗਤੀ ਕਰਨ ਵਾਲੇ ਲੋਚਦੇ ਨੇ, ਉਸ ਭਗਤੀ ਨੂੰ, ਉਸ ਟਿਕਾਣੇ ਨੂੰ, ਉਸ ਜਗ੍ਹਾ ਨੂੰ ਅਜਾਮਲ ਨੇ ਸਾਧ ਸੰਗਤ ਨਰੈਣ ਨਰੈਣ ਕਰਕੇ ਤਰ ਗਿਆ, ਕਿਉਂਕਿ ਵਾਹਿਗੁਰੂ ਪਰਮਾਤਮਾ ਦਾ ਨਾਮ ਜੀਵਨ ਨੂੰ ਤਾਰਨਹਾਰ ਹੀ ਹੈ। ਜੇ ਸੁੱਖ ਚਾਹੁੰਦੇ ਆ ਤਾਂ ਵਾਹਿਗੁਰੂ ਦੀ ਸ਼ਰਨ ਵਿੱਚ ਹੀ ਹੈ, ਕਿਤੇ ਸੁੱਖ ਨਹੀਂ ਹੈ। ਸੋ ਅਜਾਮਲ ਪਾਪੀ ਜਗ ਜਾਣੈ ਨਿਮਖ ਮੈਂ ਨਿਸਤਾਰਾ, ਨਾਨਕ ਕਹਿਤ ਚੇਤ ਚਿੰਤਾ ਮਨ ਤੈ ਵੀ ਉਤਰਸ ਪਾਰਾ। ਮਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਮਹਾਰਾਜ। ਕਹਿੰਦੇ ਜਿਨ੍ਹਾਂ ਜਿਨ੍ਹਾਂ ਨੇ ਪਰਮਾਤਮਾ ਵਾਹਿਗੁਰੂ ਦੀ ਸ਼ਰਨ ਲਈ ਉਹ ਤਰ ਗਏ। ਅੱਗੇ ਬਹੁਤ ਉਦਾਹਰਨਾਂ ਮਹਾਰਾਜ ਸਾਰੇ ਭਗਤਾਂ ਦੀਆਂ ਦਿੰਦੇ ਨੇ। ਅਥਾਹ ਬਾਣੀ ਹੈ, ਸਮੁੰਦਰ ਹੈ। ਫਰਮਾਨ ਕਰਦੇ ਨੇ ਮਹਾਰਾਜ, ਗੋਬਿੰਦ ਗੋਬਿੰਦ ਸੰਗ ਨਾਮ ਦਿਓ ਮਨ ਲੀਣਾ।
ਭਗਤ ਨਾਮਦੇਵ ਦੀ ਉਦਾਹਰਨ ਦਿੰਦੇ ਨੇ, ਕਹਿੰਦੇ ਉਹਨਾਂ ਨੇ ਨਾਮ ਜਪਿਆ ਗੋਬਿੰਦ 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 ਸੰਗ ਨਾਮਦੇਵ ਮਨ ਲੀਣਾ। ਆੜ ਦਾਮ ਕੋ ਛੀਪਰੋ, ਛੀਪੇ ਦੇ ਘਰ ਦਾ ਜਨਮ ਹੈ ਜਿਨ੍ਹਾਂ ਦਾ, ਭਿਓ ਲਕੀਣਾ। ਮਹਾਰਾਜ ਕਹਿੰਦੇ ਉਹ ਭਗਤਾਂ ਵਿੱਚ ਗਣਿਆ ਗਿਆ। ਭਗਤੀ ਕਰਕੇ ਵਾਹਿਗੁਰੂ ਪਰਮਾਤਮਾ ਨਾ ਜਾਤ ਪਾਤ ਦੇਖਦਾ ਹੈ ਸਾਧ ਸੰਗਤ, ਉਹ ਤਾਂ ਪ੍ਰੇਮ ਦੇਖਦਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਤਿਨ ਹੀ ਪ੍ਰਭ
ਐਸੀ ਭਗਤੀ ਨਾਮਦੇਵ ਜੀ ਦੀ, ਐਸੀ ਪ੍ਰੇਮ ਵਿੱਚ ਖੇਡਾਂ ਨਾਮਦੇਵ ਜੀ ਦੀਆਂ। ਬਾਣੀ ਫਰਮਾਨ ਕਰਦੀ ਹੈ, ਇੱਕ ਸਮੇਂ ਭਗਤ ਨਾਮਦੇਵ ਜੀ ਆਪਣੀ ਮੌਜ ਵਿੱਚ ਛੱਪਰੀ ਵਿੱਚ ਰਹਿੰਦੇ ਨੇ। ਦੇਖੋ ਕਿੰਨੇ ਸਬਰ ਸੰਤੋਖ ਵਾਲੀ ਜ਼ਿੰਦਗੀ ਸੀ ਭਗਤਾਂ ਦੀ। ਕਬੀਰ ਲਾ ਲਓ, ਰਵਿਦਾਸ ਲਾ ਲਓ, ਭਗਤ ਨਾਮਦੇਵ ਜੀ ਲਾ ਲਓ, ਇੱਕ ਛੱਪਰੀ ਵਿੱਚ ਉਹਨਾਂ ਨੇ ਸਬਰ ਸੰਤੋਖ ਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਨ ਕਰਦੇ ਸੀ। ਅੱਜ ਕੱਲ੍ਹ ਦਾ ਜੀਵ ਹੈ ਸਾਧ ਸੰਗਤ, ਮਹਾਰਾਜ ਕਹਿੰਦੇ ਧਾਇਓ ਰੇ ਮਨ ਦਹਿ ਦਿਸ ਧਾਇਓ। ਸਾਰੇ ਸੰਸਾਰ ਦੀ ਮਾਇਆ ਲੈ ਕੇ ਵੀ ਫੇਰ ਵੀ ਦੁਖੀ ਹੈ, ਜਿਹਨੂੰ ਮਰਜ਼ੀ ਪੁੱਛ ਲਓ, ਕਹਿ ਦਿੰਦੇ ਆ ਬਹੁਤ ਦੁਖੀ ਹੈ। ਬੋਲੋ ਸਤਿਨਾਮ। ਸੁੱਖ ਤਾਂ ਸਾਧ ਸੰਗਤ ਨਾਮ ਵਿੱਚ ਹੀ ਹੈ।
ਵਾਹਿਗੁਰੂ।
ਸੋ ਭਗਤ ਨਾਮਦੇਵ ਦਿਨ ਰਾਤ ਵਾਹਿਗੁਰੂ ਪਰਮਾਤਮਾ ਦਾ ਗੋਬਿੰਦ ਗੋਬਿੰਦ ਕਰਦੇ ਸਾਧ ਸੰਗ ਨਾਮ ਜਪ ਰਹੇ ਨੇ। ਕੋਈ ਜ਼ੋਰ ਵਾਲਾ ਉਸ ਸਮੇਂ ਦਾ ਰਾਜਾ ਮਹਾਰਾਜ ਕਹਿੰਦੇ ਜੋਰੀ ਕੀਆ ਸੋ ਜ਼ੁਲਮ ਹੈ, ਲੈ ਜਵਾਬ ਖੁਦਾਏ।
ਖੁਦਾਏ।
ਜੇ ਸਮਾਂ ਤੇਰੇ ਕੋਲ ਜ਼ੋਰ ਹੈ ਨਾ ਕਿਸੇ ਪ੍ਰਕਾਰ ਦਾ, ਉਹਦੇ ਨਾਲ ਜ਼ੁਲਮ ਨਾ ਕਰ, ਪਾਪ ਨਾ ਕਰ। ਸਦਾ ਰਾਜ ਨਹੀਂ ਰਹਿਣਾ, ਕੋਈ ਸਦਾ ਸੰਸਾਰ ਤੇ ਨਹੀਂ ਰਿਹਾ, ਸਭ ਨੇ ਜਾਣਾ ਹੈ। ਉਸ ਸਮੇਂ ਦੇ ਸਾਧ ਸੰਗਤ ਰਾਜੇ ਨੇ ਕੀ ਕਰਿਆ, ਭਗਤ ਨਾਮਦੇਵ ਦੀ ਛੱਪਰੀ ਢਾਹ ਦਿੱਤੀ, ਆਪਣਾ ਮਹਿਲ ਪਾਉਣਾ ਸ਼ੁਰੂ ਕਰ ਦਿੱਤਾ। ਸੋ ਹੁਣ ਰੱਬ ਦੇ ਭਗਤਾਂ ਦਾ ਪਰਮਾਤਮਾ ਤੇ ਜ਼ੋਰ ਹੁੰਦਾ ਉਹਨਾਂ ਦਾ, ਸੰਸਾਰ ਤੇ ਕਿਸੇ ਜੀਵ ਤੇ ਉਹਨਾਂ ਦਾ ਜ਼ੋਰ ਨਹੀਂ ਹੁੰਦਾ। ਰੱਬ ਅੱਗੇ ਅਰਦਾਸਾਂ ਹੁੰਦੀਆਂ ਨੇ, ਸੋ ਰੱਬ ਦਾ ਨਾਮ ਜਪਦੇ ਨੇ ਭਗਤ ਨਾਮਦੇਵ, ਵਾਹਿਗੁਰੂ ਪਰਮਾਤਮਾ ਨੂੰ ਯਾਦ ਕਰਦੇ ਨੇ। ਬਹੁਤ ਦੁੱਖ ਹੋਇਆ, ਥੋੜ੍ਹੀ ਜਗ੍ਹਾ ਰਹਿਣ ਵਾਸਤੇ ਤੀ, ਉਹ ਵੀ ਢਾਹ ਦਿੱਤੀ। ਹੁਣ ਪਰਮਾਤਮਾ ਵਾਹਿਗੁਰੂ ਨੂੰ ਦੇਖੋ ਪ੍ਰੇਮ 'ਚ ਯਾਦ ਕਰਦੇ ਨੇ ਵਾਹਿਗੁਰੂ ਪਰਮਾਤਮਾ ਨੂੰ। ਸੋ ਵਾਹਿਗੁਰੂ ਪਰਮਾਤਮਾ ਨੇ ਕੀ ਕਰਿਆ, ਇਹੀ ਜਿਹੀ ਖੇਡ ਬਣਾਈ ਸਾਧ ਸੰਗ, ਨਾਮਦੇਵ ਭਗਤ ਨੂੰ ਆਪਣੇ ਹੱਥੀਂ ਜ- ਛੰਨ ਬਣਾ ਕੇ ਦਿੱਤੀ। ਬੋਲੋ ਸਤਿਨਾਮ।
ਵਾਹਿਗੁਰੂ।
ਬਾਣੀ ਕਹਿੰਦੀ ਹੈ ਪਾੜ ਪੜੋਸਨ ਪੂਛ ਲੈ ਨਾਮਾ, ਕਾ ਪੈਸਾਨ ਸਵਾਈ ਹੋ। ਗਵਾਂਢਣ ਪੁੱਛਦੀ ਹੈ ਨਾਮਦੇਵ ਕਿਸ ਕਾਰੀਗਰ ਨੇ ਛੱਪਰੀ ਬੰਨੀ ਹੈ, ਮੈਨੂੰ ਵੀ ਦੱਸ। ਪਾੜ ਪੜੋਸਨ ਪੂਛ ਲੈ ਨਾਮਾ, ਕਾ ਪੈਸਾਨ ਸਵਾਈ ਹੋ, ਤੋਪੇ ਜੁਗੜੀ ਮਜ਼ਦੂਰੀ ਦੇਹੋ, ਮੋਕੋ ਬੇਦੀ ਦਿਓ ਬਤਾਈ ਹੋ। ਹੇ ਨਾਮਦੇਵ, ਕਿਸ ਕਾਰੀਗਰ ਨੇ ਤੇਰੀ ਛੱਪਰੀ ਬੰਨੀ ਹੈ? ਕਿਉਂਕਿ ਅਚਰਜ ਹੋਇਆ ਸਾਧ ਸਿੰਘ ਪਰਮੇਸ਼ਰ ਨੇ ਆਪਣੇ ਹੱਥੀਂ ਬੰਨੀ ਛੱਪਰੀ। ਤੇ ਪਾੜ ਪੜੋਸਨ ਪੂਛ ਲੈ ਨਾਮਾ, ਉਹ ਅੱਗੇ ਭਗਤ ਨਾਮਦੇਵ ਜੀ ਜਵਾਬ ਦੇਣਗੇ, ਪਰ ਗਵਾਂਢਣ ਪੁੱਛਦੀ ਹੈ ਪ੍ਰੇਮ ਚ।
ਨਾਮਦੇਵ ਨੂੰ ਗਮਾਂਡਣ ਪੁੱਛਦੀ, ਕਿੱਥੋਂ ਤੈਂ ਬਣਾਈ ਛਪਰੀ। ਦੇਵ ਨੂੰ ਗਮਾਂਡਣ ਪੁੱਛਦੀ, ਕਿੱਥੋਂ ਤੈਂ ਬਣਾਈ ਛਪਰੀ।
ਨਾਮਦੇਵ ਨੂੰ ਗਵਾਂਢਣ ਪੁੱਛਦੀ, ਕਿੱਥੋਂ ਤੈਂ ਬਣਾਈ ਛਪਰੀ। ਨਾਮਦੇਵ ਨੂੰ ਗਵਾਂਢਣ ਪੁੱਛ, ਕਿੱਥੋਂ ਤੈਂ ਬਣਾਈ ਛਪਰੀ।
ਨਾਮਦੇਵ ਨੂੰ ਗਮਾਂਡਣ ਪੁੱਛਦੀ, ਗਮਾਂਡਣ ਪੁੱਛਦੀ, ਕਿੱਥੋਂ ਤੈਂ ਬਣਾਈ ਛਪਰੀ। ਨਾਮਦੇਵ ਨੂੰ ਗਮਾਂਡਣ ਪੁੱਛਦੀ, ਕਿੱਥੋਂ ਤੈਂ ਬਣਾਈ ਛਪਰੀ।
ਨਾਮਦੇਵ ਨੂੰ ਗਵਾਂਢਣ ਪੁੱਛਦੀ, ਕਿੱਥੋਂ ਤੈਂ ਬਣਾਈ ਛਪਰੀ। ਨਾਮਦੇਵ ਨੂੰ ਗਵਾਂਢਣ ਪੁੱਛ, ਕਿੱਥੋਂ ਤੈਂ ਬਣਾਈ ਛਪਰੀ।
ਨਾਮਿਆ ਕਿੱਥੋਂ ਤੈਂ ਬਣਾਈ ਛਪਰੀ। ਨਾਮਿਆ ਕਿੱਥੋਂ ਤੈਂ ਬਣਾਈ ਛਪਰੀ।
ਪਿਆਰਿਆ ਕਿੱਥੋਂ ਤੈਂ ਬਣਾਈ ਛਪਰੀ। ਪਿਆਰਿਆ ਕਿੱਥੋਂ ਤੈਂ ਬਣਾਈ ਛਪਰੀ।
ਨਾਮਦੇਵ ਨੂੰ ਗਮਾਂਡਣ ਪੁੱਛਦੀ, ਨਾਮਦੇਵ ਨੂੰ ਗਮਾਂਡਣ ਪੁੱਛਦੀ,
ਨਾਮਦੇਵ ਨੂੰ ਗਵਾਂਢਣ ਪੁੱਛਦੀ, ਨਾਮਦੇਵ ਨੂੰ ਗਵਾਂਢਣ ਪੁੱਛਦੀ।
ਨਾਮਦੇਵ ਨੂੰ ਗਮਾਂਡਣ ਪੁੱਛਦੀ, ਕਿੱਥੋਂ ਤੈਂ ਬਣਾਈ ਛਪਰੀ। ਨਾਮਦੇਵ ਨੂੰ ਗਮਾਂਡਣ ਪੁੱਛਦੀ, ਕਿੱਥੋਂ ਤੈਂ ਬਣਾਈ ਛਪਰੀ।
ਨਾਮਦੇਵ ਨੂੰ ਗਵਾਂਢਣ ਪੁੱਛਦੀ, ਕਿੱਥੋਂ ਤੈਂ ਬਣਾਈ ਛਪਰੀ। ਨਾਮਦੇਵ ਨੂੰ ਗਵਾਂਢਣ ਪੁੱਛਦੀ, ਕਿੱਥੋਂ ਤੈਂ ਬਣਾਈ ਛਪਰੀ।
ਪਾੜ ਪੜੋਸਨ ਪੂਛ ਲੈ ਨਾਮਾ, ਕਾਪੈ ਸਾਣ ਸਵਾਈ ਹੋ, ਤੋ ਪੈ ਦੁੱਗਣੀ ਮਜ਼ਦੂਰੀ ਦਿਓ, ਮੋਕੋ ਵੇਦੀ ਦਿਓ ਬਤਾਈ ਹੋ। ਨਾਮਦੇਵ ਤੇ ਤੋਂ ਦੁੱਗਣੀ ਮਿਹਨਤ ਦੇਵਾਂ, ਮੈਨੂੰ ਵੀ ਇਹੋ ਜਿਹੀ ਇੱਕ ਛੰਨ ਤਿਆਰ ਕਰਵਾ ਦੇ। ਅੱਗੋਂ ਨਾਮਦੇਵ ਜਵਾਬ ਦਿੰਦੇ ਨੇ, ਰੀ ਬਾਈ ਬੇਡੀ ਦੇ ਨਾ ਜਾਈਏ। ਜਿਹੜਾ ਬੇਦੀ ਕਾਰੀਗਰ ਹੈ ਮਾਇਆ ਦਾ ਭੁੱਖਾ ਨਹੀਂ ਹੈ। ਬੋਲੋ ਸਤਨਾਮ ਜੀ।
ਵਾਹਿਗੁਰੂ
ਗੋਬਿੰਦ ਭਉ ਭਗਤ ਕਾ ਭੁੱਖਾ, ਬੇਦੀ ਪ੍ਰੀਤ ਮਜ਼ਦੂਰੀ ਮੰਗੈ, ਜੇ ਕੋਈ ਸ਼ਾਨ ਸਵਾਈ। ਉਹ ਕਹਿੰਦੇ ਜਿਹੜਾ ਬੇਦੀ ਆ ਪ੍ਰੀਤ ਦੀ, ਪ੍ਰੇਮ ਦੀ ਮਜ਼ਦੂਰੀ ਮੰਗਦਾ ਹੈ।
ਪ੍ਰੇਮ ਦੇ ਵਿੱਚ। ਲੋਕ ਕਟੰਬ ਦੋਹੂੰ ਤੇ ਤੋੜੈ, ਸੰਸਾਰ ਦੇ ਨਾਲੋਂ ਤੋੜ ਕੇ ਰੱਬ ਦੇ ਨਾਲ ਸਾਧ ਸੰਗ ਪ੍ਰੀਤ ਜੋੜਨੀ ਪੈਂਦੀ ਹੈ, ਸੰਸਾਰ ਨੂੰ ਛੱਡਣਾ ਪੈਂਦਾ। ਲੋਕ ਟੰਬ ਦੋਹੂੰ ਤੇ ਤੋਰੈ ਤੋ ਆਪਣ ਬੇਦੀ ਆਵੈ ਹੋ। ਤੋ ਬੇਦੀ ਕਾਰੀਗਰ ਹੈ ਜਿਹੜਾ ਪ੍ਰੇਮ ਦਾ ਭੁੱਖਾ ਹੈ। ਸੋ ਇਹ ਹੈ ਨਾਮਦੇਵ ਦਾ ਗੋਬਿੰਦ ਗੋਬਿੰਦ ਸੰਗ ਨਾਮਦੇਵ ਮਨ ਲੀਣਾ। ਨਾਮਦੇਵ ਭਗਤ ਜੀ ਨੂੰ ਇਤਿਹਾਸ 'ਚ ਲਿਖਿਆ ਬਹੱਤਰ ਵਾਰੀ ਜਨਮ, ਬਹੱਤਰ ਵਾਰੀ ਮਹਾਰਾਜ ਦੇ ਦਰਸ਼ਨ ਹੋਏ। ਇਹ ਜੋ ਸ਼ਬਦ ਆਉਂਦਾ, ਖੂਬ ਤੇਰੀ ਪਗੜੀ ਮਿੱਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੀ ਮੰਗੋਲ। ਸੋ ਅਰਦਾਸ ਬੇਨਤੀਆਂ ਕਰਦੇ ਨੇ ਭਗਤ ਨਾਮ ਦੇ। ਅੱਗੇ ਮਹਾਰਾਜ ਕਹਿੰਦੇ ਨਾਮ ਗੋਬਿੰਦ ਗੋਬਿੰਦ ਸੰਗ ਨਾਮਦੇਵ ਮਨ ਲੀਣਾ, ਆੜ ਦਾਮ ਕੋ ਛੀਪਰੋ ਭਿਓ ਲਕੀਣਾ। ਅੱਗੇ ਕਬੀਰ ਭਗਤ ਦਾ ਆਉਂਦਾ, ਬੁੰਨਾ ਤੰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲੋ ਜਲਾਹਰੋ ਭਿਓ ਗੁਣੀ ਗਹੀਰਾ। ਅੱਗੇ ਕਹਿੰਦੇ ਕਬੀਰ ਭਗਤ ਜੀ ਨੀਚ ਕੁਲੋ ਜਲਾਹਰੋ ਭਿਓ ਗੁਣੀ ਗਹੀਰਾ, ਬੁੰਨਾ ਤੰਨਾ ਤਿਆਗ ਕੇ ਨਾਲੇ ਖੱਡੀ ਦਾ ਕੰਮ ਕਰਦੇ ਨੇ, ਫਿਰ ਵਾਹਿਗੁਰੂ ਪ੍ਰਮਾਤਮਾ ਦੀ ਬੰਦਗੀ ਵੀ ਕਰਦੇ ਨੇ ਕਬੀਰ ਸਾਹਿਬ, ਜਿਨ੍ਹਾਂ ਦੀ ਬਾਣੀ ਅਥਾਹ ਬਾਣੀ ਹੈ। ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਸਤਸੰਗ ਵਰਣਨ ਨਹੀਂ ਕੀਤੀ ਜਾ ਸਕਦੀ। ਕਬੀਰ ਸਾਹਿਬ ਦੇ ਸ਼ਲੋਕ ਆਉਂਦੇ ਨੇ ਜਿਨ੍ਹਾਂ ਦੀ ਬਾਬਤ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮੇਰੀ ਜਾਤ ਕੋ ਸਭ ਕੋਈ ਹੱਸਣੇ ਹਾਰ, ਬਲਿਹਾਰੀ ਹੈ ਜਾਤ ਕੋ ਜੇ ਜਪਿਓ ਸਿਰਜਣਹਾਰ। ਕਹਿੰਦੇ ਮੈਂ ਬਲਿਹਾਰੀ ਜਾਨਾ ਇਸ ਜਾਤ ਨੂੰ, ਲੋਕ ਤਾਂ ਕਹਿੰਦੇ ਨੇ ਜੁਲਾਹੇ ਦਾ ਜਨਮ ਹੈ, ਪਰ ਮੈਂ ਗਰੀਬੀ ਦਾਅਵੇ ਵਿੱਚ ਆ ਕੇ ਉਹ ਪਰਮਾਤਮਾ ਨੂੰ ਪਾਇਆ ਹੈ। ਕਿਉਂਕਿ ਬੜੇ ਬੜੇ ਜੋ ਦੀਸਾ ਲੋਕ ਤਿਨ ਕੋ ਵਿਆਪੇ ਚਿੰਤਾ ਰੋਗ, ਕਵਣ ਵੱਡਾ ਮਾਇਆ ਵਡਿਆਈ।
ਚਿੰਤਾ ਰੋਗ
ਮਹਾਰਾਜ ਕਹਿੰਦੇ ਨਹੀਂ, ਸੋ ਵੱਡਾ ਜਿਨ ਰਾਮ ਲਿਵ ਲਾਈ।
ਜਿਨ ਰਾਮ ਲਿਵ ਲਾਈ।
ਕਿੰਨੀ ਬਾਣੀ ਆਉਂਦੀ ਹੈ ਕਬੀਰ ਸਾਹਿਬ ਮਹਾਰਾਜ ਦੀ। ਕਬੀਰ ਜਿਸ ਮਰਨੇ ਤੇ ਜੱਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ।
ਮੇਰੇ ਮਨ ਆਨੰਦ, ਪੂਰਨ ਪਰਮਾਨੰਦ।
ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨ ਹੋ, ਜਾਂ ਆਪਾ ਪਰ ਕਾ ਮਿਟ ਗਿਆ ਜਤ ਦੇਖਾਂ ਤਤ ਤੂੰ।
ਮੁਝ ਮੇਂ ਰਹਿਣਾ ਹੂੰ।
ਕਬੀਰ।